ਮੈਂ ਰਾਜਨੀਤੀ ਦੇ ਵਿੱਚ ਪੈਸੇ ਕਮਾਉਣ ਨਹੀਂ ਆਇਆ, ਮੈਂ ਸੇਵਾ ਕਰਨ ਲਈ ਆਇਆ। ਉਹਨਾਂ ਨੂੰ ਲੱਗਦਾ ਕਿ ਮੈਂ ਜਿੱਥੋਂ ਮਰਜ਼ੀ ਮੈਨੂੰ ਲੜਾ ਦੇਣ, ਮੈਨੂੰ ਲੋਕ ਜਾਣਦੇ ਹੀ ਨੇ, ਪਰ ਸਾਡੇ ਲੋਕ ਹੀ ਇਹ ਗੱਲ ਕਹਿੰਦੇ ਨੇ ਤੇ ਉਹ ਕਾਫੀ ਹੱਦ ਤੱਕ ਸੱਚ ਵੀ ਹੈ ਕਿ ਲੋਕ ਇਸ ਗੱਲ ਨੂੰ ਵੀ ਬਹੁਤ ਵਧੀਆ ਮੰਨ ਰਹੇ ਨੇ ਕਿ ਕੋਈ Bhagwant Mann ਦਾ ਸਾਥੀ ਸਾਡੇ ਇਸ ਹਲਕੇ ਦੇ ਵਿੱਚ ਆਇਆ।
ਇਹ ਕੀ Bhagwant Mann ਦੇ ਕਾਰਨ?
ਨਹੀਂ, ਮੈਨੂੰ ਸਾਰੀਆਂ ਪਾਰਟੀਆਂ ਨੇ ਅਪਰੋਚ ਕੀਤਾ ਜੀ, ਹਰ ਇੱਕ ਪਾਰਟੀ ਅੱਜ ਤੋਂ 5 ਸਾਲ ਪਹਿਲਾਂ ਤੋਂ।
ਇਸ ਤੋਂ ਪਹਿਲਾਂ, ਆਮ ਆਦਮੀ ਪਾਰਟੀ ਤੋਂ ਪਹਿਲਾਂ? ਅੱਜ ਤੋਂ ਕਾਂਗਰਸ, ਬੀਜੇਪੀ?
ਹਾਂਜੀ, ਸਾਰਿਆਂ ਦੇ ਆਏ, ਸਾਰਿਆਂ ਦੇ।
ਸਾਰਿਆਂ ਦੇ ਆਏ। ਪਰ ਤੁਸੀਂ ਕਿਹਾ ਕਿ ਨਹੀਂ, ਅਗਰ ਮੈਂ ਆਵਾਂਗਾ ਤਾਂ ਇਸ ਪਾਰਟੀ ਚ ਆਵਾਂਗਾ।
ਨਹੀਂ, ਉਦੋਂ ਤਾਂ ਮੈਂ ਸੀਗਾ ਮੈਂ ਕਿਸੇ 'ਚ ਵੀ ਨਹੀਂ ਆਉਣਾ। ਨਾਲ ਗੱਲਾਂ ਹੀ ਕੀਤੀਆਂ ਉਹਨਾਂ ਨੇ, ਸਵਾਲ ਕੀਤੇ, ਹਾਂ, ਸਵਾਲ ਜਵਾਬ ਹੋਏ ਨੇ ਔਰ ਹੈਲਦੀ ਡਿਸਕਸ਼ਨ ਹੋਈ ਹੈ।
ਸਵਾਲ ਜਵਾਬ।
ਕੋਈ ਐਦਾਂ ਦਾ ਨਹੀਂ ਕੋਈ ਮਤਲਬ ਉਹਨਾਂ ਨੇ ਮੈਨੂੰ ਕੋਈ ਕਦੇ ਵੀ ਹਰਾਸ਼ ਨਹੀਂ ਕੀਤਾ ਜਾਂ ਕੁਛ। ਪਾਣੀਆਂ ਤੇ ਕਰਨਾ, ਫਿਰ ਇੱਥੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ, ਫਿਰ ਪਿੰਡ ਪਿੰਡ ਪਲੇ ਗਰਾਊਂਡ ਵਗੈਰਾ ਬਣਾਉਣੇ ਆ, ਬੱਚੇ ਜਿਹਦੇ ਕਰਕੇ ਖੇਡਾਂ ਨਾਲ ਜੁੜਨ, ਹੈ ਨਾ। ਬਾਕੀ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਜਾਂ ਸਕਿੱਲ ਸੈਂਟਰ ਇੱਥੇ ਖੋਲ੍ਹੇ ਜਾਣ, ਜਿਹਦੇ ਨਾਲ ਬੱਚੇ ਨੂੰ ਹੱਥੀਂ ਕੋਈ ਹੁਨਰ ਆਉਂਦਾ ਹੋਵੇ, ਕਿਉਂਕਿ ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ ਉਹ ਕਦੇ ਭੁੱਖਾ ਨਹੀਂ ਮਰਦਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਫਰੀਦਕੋਟ 'ਚ ਮੌਜੂਦ ਹਾਂ। ਲਗਾਤਾਰ ਹਰ ਪਾਰਟੀ, ਹਰ ਉਮੀਦਵਾਰ ਪ੍ਰਚਾਰ ਕਰ ਰਿਹਾ ਤੇ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ candidate ਕਰਮਜੀਤ ਸਿੰਘ ਅਨਮੋਲ ਜੀ। 2022 'ਚ ਜਦੋਂ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਸੀ ਵਿਧਾਨ ਸਭਾ ਚੋਣਾਂ ਦੇ ਦੌਰਾਨ, ਉਦੋਂ Bhagwant Mann ਜੀ ਦੇ ਲਈ ਪ੍ਰਚਾਰ ਕਰ ਰਹੇ ਸੀ, ਆਪਣੇ ਦੋਸਤ ਦੇ ਲਈ ਪ੍ਰਚਾਰ ਕਰ ਰਹੇ ਸੀ। ਸਵਾਲ ਅਸੀਂ ਉਦੋਂ ਕੀਤਾ ਕਿ ਬਈ ਸਿਆਸਤ 'ਚ ਆਉਣ ਦਾ ਕੋਈ ਪਲਾਨ ਹੈ, ਤੇ ਉਹਨਾਂ ਨੇ ਕੰਨਾਂ ਨੂੰ ਹੱਥ ਲਾਇਆ ਕਿ ਨਹੀਂ, ਐਸਾ ਕੋਈ ਪਲਾਨ ਨਹੀਂ ਹੈ, ਨਾ ਕਦੀ Bhagwant Mann ਨੇ ਕਿਹਾ। ਤੇ ਅੱਜ ਦੇਖੋ ਬਤੌਰ ਉਮੀਦਵਾਰ ਇਹ ਫਰੀਦਕੋਟ 'ਚ ਪ੍ਰਚਾਰ ਕਰ ਰਹੇ ਨੇ। ਬਹੁਤ ਬਹੁਤ ਸਵਾਗਤ ਸਰ ਤੁਹਾਡਾ Punjab Tak 'ਚ।
Thank you ਜੀ, thank you so much.
ਸਬੱਬ ਕਿਵੇਂ ਬਣਿਆ? ਹਾਲਾਂਕਿ ਇਹ ਬਹੁਤ ਹੁਣ ਪੁਰਾਣਾ ਸਵਾਲ ਮੈਂ ਤੁਹਾਨੂੰ ਪੁੱਛ ਰਹੀ ਹਾਂ, ਕਿਵੇਂ ਬਣ ਗਿਆ ਸਬੱਬ ਇੱਧਰ ਆਉਣ ਦਾ?
ਦੇਖੋ, ਮੈਂ ਤਾਂ ਜਵਾਬ ਦਿੱਤਾ ਸੀ ਮਾਨ ਸਾਹਿਬ ਨੂੰ ਕਿ ਮੇਰੇ ਕੋਲ ਟਾਈਮ ਨਹੀਂ ਹੈ, ਤੇ ਉਹ ਕਹਿੰਦੇ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ ਹੈ? ਲੋਕਾਂ ਨੇ ਕੀਤਾ ਨਾ, ਤੇ ਲੋਕ ਤੈਨੂੰ ਇੰਨਾ ਪਿਆਰ ਕਰਦੇ ਤਾਂ ਹੁਣ ਲੋਕਾਂ ਲਈ ਵੀ ਕੁਝ ਕਰ ਲਾ। ਤੇ ਫਿਰ ਮੈਨੂੰ ਵੀ ਲੱਗਿਆ ਵੀ ਚਲੋ ਇੱਧਰ ਸਹੀ, ਹੁਣ ਸੇਵਾ ਕਰਦੇ ਹਾਂ।
ਤੇ ਫਰੀਦਕੋਟ 'ਚ ਕਿਵੇਂ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ, ਕਿਹੜੇ ਨੰਬਰ ਤੇ ਆ ਰਹੇ ਹੋ?
ਫਰੀਦਕੋਟ 'ਚ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਜੀ। ਤੁਸੀਂ ਪਿਛਲਾ ਪ੍ਰੋਗਰਾਮ ਦੇਖਿਆ ਹੀ ਹੋਣਾ ਕਿ ਕਿੰਨੀ ਭੀੜ ਹੁੰਦੀ ਹੈ ਲੋਕਾਂ ਦੀ, ਕਿੰਨਾ ਪਿਆਰ ਸਤਿਕਾਰ ਦੇ ਰਹੇ ਨੇ ਲੋਕ, ਕਿੰਨੇ ਸੈਲਫੀਆਂ ਕਰਾ ਰਹੇ ਨੇ, ਕਿੰਨਾ ਮੁਹੱਬਤ ਦੇ ਰਹੇ ਨੇ।
ਫਰੀਦਕੋਟ ਵੈਸੇ ਸੀਟ ਕਿਉਂ ਚੁਣੀ, ਪਾਰਟੀ ਨੇ ਕਿਉਂ ਤੁਹਾਨੂੰ ਇੱਥੇ ਲਾਇਆ? ਕਿਉਂਕਿ ਸੰਗਰੂਰ 'ਚ ਪ੍ਰਚਾਰ ਤੁਸੀਂ ਸ਼ੁਰੂ ਕਰ ਦਿੱਤਾ ਸੀ, ਇਹ ਹਵਾ ਸੀ, ਇਹ ਚਰਚਾ ਸੀ ਕਿ ਉੱਥੋਂ ਤੁਸੀਂ ਉਮੀਦਵਾਰ ਹੋਵੋਗੇ।
ਉਹਨਾਂ ਨੂੰ ਲੱਗਦਾ ਕਿ ਮੈਂ ਜਿੱਥੋਂ ਮਰਜ਼ੀ ਮੈਨੂੰ ਲੜਾ ਦੇਣ, ਮੈਨੂੰ ਲੋਕ ਜਾਣਦੇ ਹੀ ਨੇ। ਪੰਜਾਬ ਦੇ ਮਤਲਬ ਚਾਹੇ ਕੋਈ ਬੱਚਾ ਹੈ, ਚਾਹੇ ਬਜ਼ੁਰਗ ਹੈ, ਚਾਹੇ ਕੋਈ ਭੈਣ ਹੈ, ਭਰਾ ਹੈ, ਸਾਰੇ ਵੀ ਕੋਈ ਲੋਕਾਂ ਨੂੰ ਇਹ ਨਹੀਂ ਲੱਗੂਗਾ ਕਿ ਮੈਂ ਬਾਹਰੀ ਚਿਹਰਾ, ਤੇ ਮੈਨੂੰ ਜਾਣਦੇ ਆ ਲੋਕ ਸਾਰੇ ਪੰਜਾਬ ਦੇ ਵਿੱਚ ਵੀ ਇਹਨੂੰ ਜਿੱਥੋਂ ਮਰਜ਼ੀ ਲੜਾ ਸਕਦੇ।
ਕਿੰਨੀ ਦੇਰ ਤੋਂ ਗੱਲਬਾਤ ਚੱਲ ਰਹੀ ਸੀ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ, ਫਿਰ ਉਮੀਦਵਾਰੀ ਕਿਵੇਂ, ਕਿੰਨੀ ਦੇਰ ਲੱਗੀ Bhagwant Mann ਨੂੰ ਤੁਹਾਨੂੰ ਕਨਵਿੰਸ ਕਰਨ 'ਚ?
ਆ 2-3 ਮਹੀਨੇ ਪਹਿਲਾਂ ਦੀ ਇਹ ਗੱਲ ਹੈ ਜੀ। ਮੈਂ ਤਾਂ ਮਤਲਬ ਚਾਹੁੰਦਾ ਨਹੀਂ ਸੀ, ਪਰ ਉਹ ਕਹਿੰਦੇ ਨਹੀਂ, ਤੈਨੂੰ ਕਰਨਾ ਪੈਣਾ।
ਤੇ ਮੈਂ ਕਿਹਾ ਚਲੋ ਤੁਹਾਡਾ ਹੁਕਮ ਸਿਰ ਮੱਥੇ।
ਤੇ ਉਸ ਤੋਂ ਪਹਿਲਾਂ ਵੈਸੇ ਕਦੇ ਨਹੀਂ ਕਿਹਾ ਸੀ?
ਨਾ ਜੀ, ਕਦੇ ਨਾ।
ਜਦੋਂ 2022 ਚ ਵੀ ਹਾਲਾਂਕਿ ਮੈਂ ਗੱਲ ਕੀਤੀ ਸੀ ਤੁਹਾਡੇ ਨਾਲ।
ਨਹੀਂ, ਹਾਂ, ਲੋਕ ਕਹਿੰਦੇ ਸੀਗੇ ਕਿ ਲੋਕ ਕਿਆਸ ਰਾਈਆਂ ਲਾਉਂਦੇ ਰਹਿੰਦੇ ਸੀਗੇ ਕਿ ਵੀ ਐਤਕੀ ਚੋਣ ਲੜੂਗਾ, ਚੋਣ ਲੜੂਗਾ, ਪਰ ਮੈਨੂੰ ਨਹੀਂ ਪਤਾ ਸੀ ਮੈਂ ਲੜੂੰਗਾ। ਮੈਨੂੰ ਐਤਕੀ ਪਤਾ ਲੱਗਿਆ।
ਤੇ Bhagwant Mann ਤੋਂ ਸਿਵਾ ਅਗਰ ਹੋਰ ਕੋਈ ਲੀਡਰ ਕਹਿੰਦਾ ਜਾਂ ਹੋਰ ਕੋਈ ਪਾਰਟੀ ਕਹਿੰਦੀ ਤਾਂ ਫਿਰ ਤੁਸੀਂ ਆਉਂਦੇ ਕਿ Bhagwant Mann ਦੇ ਕਾਰਨ ਆਏ ਹੋ?
ਨਹੀਂ, ਮੈਨੂੰ ਸਾਰੀਆਂ ਪਾਰਟੀਆਂ ਨੇ ਅਪਰੋਚ ਕੀਤਾ ਜੀ, ਹਰ ਇੱਕ ਪਾਰਟੀ ਨੇ, ਅੱਜ ਤੋਂ 5 ਸਾਲ ਪਹਿਲਾਂ ਤੋਂ।
ਇਸ ਤੋਂ ਪਹਿਲਾਂ, ਆਮ ਆਦਮੀ ਪਾਰਟੀ ਤੋਂ ਪਹਿਲਾਂ, ਅੱਜ ਤੋਂ 5 ਸਾਲ ਪਹਿਲਾਂ, ਜਦੋਂ ਉਹਨਾਂ ਨੇ ਦੇਖਿਆ ਕਿ ਅੱਛਾ ਇੱਕ ਕਲਾਕਾਰ, ਜਿਵੇਂ Bhagwant Mann ਦੀ ਗੱਲ ਕਰਾਂ ਕਿ ਉਹ ਸੰਸਦ 'ਚ ਜਾ ਰਿਹਾ ਤੇ ਇਹ ਕਾਰਡ ਸਾਡਾ ਵੀ ਚੱਲ ਸਕਦਾ ਹੈ।
ਹਾਂਜੀ, ਹਾਂ, ਮਤਲਬ ਹਾਂ ਜੀ, ਹਰ ਜੀ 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 ਬਿਲਕੁਲ, ਹਰ ਇੱਕ ਪਾਰਟੀ ਨੇ ਮੈਨੂੰ ਅਪਰੋਚ ਕੀਤਾ, ਪਰ ਮੈਨੂੰ ਇਹੀ ਪਾਰਟੀ ਚੰਗੀ ਲੱਗੀ।
ਤੇ ਮਤਲਬ ਕਾਂਗਰਸ, ਬੀਜੇਪੀ, ਅਕਾਲੀ ਦਲ, ਸਾਰਿਆਂ ਤੇ ਆਏ, ਪਰ ਤੁਸੀਂ ਕਿਹਾ ਕਿ ਨਹੀਂ, ਅਗਰ ਮੈਂ ਆਵਾਂਗਾ ਤਾਂ ਇਸ ਪਾਰਟੀ 'ਚ ਆਵਾਂਗਾ ਜੇ।
ਹਾਂਜੀ, ਸਾਰਿਆਂ ਦੇ ਆਏ, ਸਾਰਿਆਂ ਦੇ। ਹਾਂਜੀ ਹਾਂਜੀ। ਨਹੀਂ ਜੀ, ਹਾਂ, ਨਹੀਂ, ਉਦੋਂ ਤਾਂ ਮੈਂ ਸੀਗਾ ਮੈਂ ਕਿਸੇ 'ਚ ਵੀ ਨਹੀਂ ਆਉਣਾ ਪਹਿਲਾਂ, ਮਤਲਬ ਪਰ ਮਨ ਤਾਂ ਹੀ ਬਣਿਆ ਕਿ ਇਹ ਪਾਰਟੀ ਅੱਛੀ ਲੱਗਦੀ ਸੀਗੀ। ਹਾਂਜੀ।
ਤੇ ਜਦੋਂ ਤੁਹਾਨੂੰ ਆਫਰ ਆਏ ਬਾਕੀ ਪਾਰਟੀਆਂ ਕੋਲੋਂ ਤੇ ਤੁਸੀਂ ਕਦੀ ਸਲਾਹ ਲਈ Bhagwant Mann ਕੋਲੋਂ ਕਿ ਬਈ ਐਵੇਂ ਆਫਰ ਆ ਰਹੇ ਨੇ, ਜਾਣਾ ਚਾਹੀਦਾ ਕਿ ਨਹੀਂ?
ਨਹੀਂ ਜੀ, ਮੈਂ ਕਿਉਂਕਿ ਮੇਰਾ ਇਰਾਦਾ ਹੀ ਨਹੀਂ ਸੀਗਾ ਵੀ ਮੈਂ ਸਲਾਹ ਤਾਂ ਲੈਂਦਾ ਨਾ ਬੰਦਾ ਜੇ ਥੋੜ੍ਹਾ, ਹਾਂ, ਵੀ ਮੈਂ ਕਰਾਂ ਜਾਂ ਨਾ ਕਰਾਂ।
ਥੋੜਾ ਕਨਫਿਊਜ਼ ਹੋਵੇ।
ਮੈਂ ਬਿਲਕੁਲ ਹੀ ਮਤਲਬ ਡੈਡ ਸ਼ੋਰ ਹੀ ਸੀਗਾ ਕਿ ਮੈਂ ਨਹੀਂ ਉਹ ਕਰਨਾ।
ਫਰੀਦਕੋਟ ਦੇ ਮੁਕਾਬਲੇ ਨੂੰ ਕਿਵੇਂ ਦੇਖ ਰਹੇ ਹੋ ਕਿ ਹੰਸਰਾਜ ਹੰਸ ਤੁਹਾਡੇ ਸਾਹਮਣੇ ਨੇ, ਕਲਾਕਾਰ ਨੇ, ਮੈਂ ਉਹਨਾਂ ਦਾ ਜ਼ਿਕਰ ਇਸ ਲਈ ਕਰ ਰਹੀ ਹਾਂ, ਉਹ ਵੀ ਕਲਾਕਾਰ ਨੇ, ਉਹਨਾਂ ਨੂੰ ਵੀ ਤੁਹਾਡੇ ਸਵਾਲ ਹੁੰਦੇ ਨੇ, ਮੈਂ ਤੁਹਾਨੂੰ ਵੀ ਪੁੱਛ ਰਹੀ ਹਾਂ, ਟੱਕਰ ਦੇ ਰਹੇ ਨੇ ਹੰਸਰਾਜ ਹੰਸ?
ਦੇਖੋ ਜੀ, ਟੱਕਰ ਆਪਣੇ ਆਪ ਨਾਲ ਹੀ ਹੈ ਕਿ ਪਹਿਲਾਂ ਪਹਿਲਾਂ ਕਿਵੇਂ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਸੀ ਤੇ ਹੁਣ ਕਿੰਨਾ ਵਧਾਉਣਾ।
ਤੇ ਗੱਲਬਾਤ ਹੁੰਦੀ ਹੈ? ਮੈਂ ਉਹਨਾਂ ਨੂੰ ਵੀ ਪੁੱਛਿਆ ਸੀ ਤੁਹਾਡੀ ਜਦੋਂ ਉਮੀਦਵਾਰੀ ਦਾ ਐਲਾਨ ਹੋਇਆ ਉਸ ਤੋਂ ਬਾਅਦ ਕਿੰਨੀ ਕੁ ਵਾਰੀ ਗੱਲ?
ਉਹਨਾਂ ਨੇ ਮੈਨੂੰ ਮੁਬਾਰਕਾਂ ਦਿੱਤੀਆਂ ਸੀਗੀਆਂ ਜੀ, ਉਦੋਂ ਹੀ ਬਸ ਗੱਲ ਹੋਈ ਹੈ ਤੇ ਉਸ ਤੋਂ ਬਾਅਦ 'ਚ ਨਹੀਂ ਹੋਈ।
ਕਾਂਗਰਸ ਮੁਕਾਬਲੇ 'ਚ ਲੱਗ ਰਹੀ ਹੈ ਇੱਥੇ?
ਨਹੀਂ, ਮੈਨੂੰ ਨਹੀਂ ਲੱਗਦਾ।
ਤੁਸੀਂ ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਹੋ, ਮੈਂ ਇਹ ਵੀ ਕਈ ਵੀਡੀਓਜ਼ ਦੇਖੀਆਂ ਕਿ ਕਿਸਾਨ ਵੀ ਤੁਹਾਨੂੰ ਵੀ ਘੇਰ ਕੇ ਕਈ ਵਾਰੀ ਸਵਾਲ ਕਰਦੇ ਨੇ, ਤਾਂ ਕਿਸਾਨ ਕੀ ਲੱਗਦਾ ਹੈ ਕਿ ਨਾਰਾਜ਼ਗੀ ਹੈ ਕਿਸਾਨਾਂ ਦੀ, ਕਿਉਂਕਿ ਸੂਬੇ 'ਚ ਸਰਕਾਰ ਜਿਹਦੀ ਹੁੰਦੀ ਹੈ, ਜੋ ਪਾਵਰ 'ਚ ਹੁੰਦਾ ਹੈ, ਉਸ ਨਾਲ ਕਈ ਗਿਲੇ ਸ਼ਿਕਵੇ ਹੁੰਦੇ ਨੇ, ਤੇ ਉਹਨਾਂ ਨੂੰ ਤੁਸੀਂ ਕਿਵੇਂ ਐਡਰੈਸ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਕਿਸਾਨਾਂ ਦਾ ਵਿਰੋਧ ਦੇਖਦੇ ਹੋ ਤੇ ਕਦੀ ਲੱਗਦਾ ਹੈ ਕਿ ਬਈ ਮੈਂ ਗਲਤ ਪੰਗਾ ਲੈ ਲਿਆ, ਕਿ
ਨਹੀਂ, ਮੈਨੂੰ ਕਦੇ ਉਸ ਤਰ੍ਹਾਂ ਦਾ ਵਿਰੋਧ ਨਹੀਂ ਕੀਤਾ, ਮੇਰੇ ਨਾਲ ਗੱਲਾਂ ਹੀ ਕੀਤੀਆਂ ਉਹਨਾਂ ਨੇ, ਸਵਾਲ ਕੀਤੇ, ਹਾਂ, ਸਵਾਲ ਜਵਾਬ ਹੋਏ ਨੇ ਔਰ ਹੈਲਦੀ ਡਿਸਕਸ਼ਨ ਹੋਈ ਹੈ।
ਸਵਾਲ ਜਵਾਬ ਹੋਏ?
ਕੋਈ ਐਦਾਂ ਦਾ ਨਹੀਂ ਕੋਈ, ਮਤਲਬ ਉਹਨਾਂ ਨੇ ਮੈਨੂੰ ਕੋਈ ਕਦੇ ਵੀ ਹਰਾਸ਼ ਨਹੀਂ ਕੀਤਾ ਜਾਂ ਕੁਛ।
ਤੇ ਕਿਵੇਂ ਉਹਨਾਂ ਨੂੰ ਕਨਵਿੰਸ ਕਰਦੇ ਹੋ ਤੁਸੀਂ?
ਉਹਨਾਂ ਨੂੰ ਕੀਤਾ ਹੀ ਹੈ ਜੀ, ਕਿਉਂਕਿ ਮਾਨ ਸਰਕਾਰ ਨੇ ਜੋ ਕੀਤੇ ਕੰਮ ਹੈ ਉਹਨਾਂ ਨੂੰ ਗਿਣਾਈ ਦੇ ਨੇ ਕਿ ਕਿਸਾਨਾਂ ਲਈ ਆਹ ਕੀਤੇ ਨੇ, ਜਾਂ ਜਿਹੜੇ ਉਹਨਾਂ ਦਾ ਇੱਕ ਸੀਗਾ ਜਿਹੜਾ ਮੇਨ ਗੜੇਮਾਰੀ ਦੇ ਵਿੱਚ ਜਿਹੜਾ ਨੁਕਸਾਨ ਹੋਇਆ, ਉਹ ਮਾਨ ਸਾਹਿਬ ਨੇ ਪਿਛਲੇ ਹਫ਼ਤੇ ਹੀ ਉਹ ਕਰ ਦਿੱਤਾ ਜੀ।
ਤੇ ਅਸੀਂ ਦੇਖਦੇ ਵਿਰੋਧ ਦੀ ਗੱਲ ਹੈ, ਤੇ ਦੂਜੇ ਪਾਸੇ ਫਿਲਮਾਂ ਨੂੰ ਲੈ ਕੇ ਤੁਸੀਂ ਹੁਣ ਕਿਵੇਂ ਦੇਖਦੇ ਹੋ ਕਿ ਉੱਥੇ ਓਨਾ ਟਾਈਮ ਦੇ ਪਾਓਗੇ, ਜਾਂ ਲੋਕਾਂ ਦੇ ਮਨ 'ਚ ਇਹ ਵੀ ਸਵਾਲ ਆ ਜਾਂਦਾ ਕਿ ਬਈ ਇਹ ਕਲਾਕਾਰ ਹੈ, ਲੋਕਾਂ ਨੇ ਪੰਜਾਬ ਦੇ ਲੋਕ ਐਕਸਪੈਰੀਮੈਂਟ ਦੇ ਲਈ ਜਾਣੇ ਜਾਂਦੇ ਨੇ, ਉਹਨਾਂ ਨੇ ਬੜਿਆਂ ਨੂੰ ਮੌਕਾ ਦਿੱਤਾ, ਕਲਾਕਾਰਾਂ ਨੂੰ, ਸਾਡੇ ਮੁੱਖ ਮੰਤਰੀ ਨੇ ਤੇ 2019 'ਚ ਸਨੀ ਦਿਓਲ ਨੂੰ ਵੀ ਜਿਤਾਇਆ, ਤੇ ਕਿਤੇ ਉਹ ਤਾਂ ਨਹੀਂ ਕਿ ਤੁਸੀਂ ਫਿਰ ਫਿਲਮਾਂ ਵਾਲੇ ਪਾਸੇ ਚਲੇ ਜਾਓਗੇ ਜਿੱਤਦੇ ਹੋ ਤੇ ਇੱਥੇ ਫਰੀਦਕੋਟ ਦੇ ਲੋਕਾਂ 'ਚ ਤੁਸੀਂ ਹੋਵੋ ਹੀ ਨਾ?
ਨਹੀਂ, ਦੇਖੋ, ਉਹ ਮੇਰਾ ਕਿੱਤਾ ਹੈ ਔਰ ਮੈਂ ਰਾਜਨੀਤੀ ਦੇ ਵਿੱਚ ਪੈਸੇ ਕਮਾਉਣ ਨਹੀਂ ਆਇਆ, ਮੈਂ ਸੇਵਾ ਕਰਨ ਲਈ ਆਇਆ। ਜਿਹੜਾ ਮੇਰੀ ਰੋਜ਼ੀ ਰੋਟੀ ਉਹ ਫਿਲਮਾਂ ਨੇ, ਮੈਂ ਕਰੂੰਗਾ ਫਿਲਮਾਂ ਵੀ, ਪਰ ਇਹ ਨਹੀਂ ਸ਼ਿਕਾਇਤ ਦਾ ਮੌਕਾ ਦੇਊਂਗਾ ਇਹਨਾਂ ਨੂੰ, ਕੋਈ ਕਿਸੇ ਵੀ ਆਪਣੇ ਲੋਕਾਂ ਨੂੰ ਕਿ ਵੀ ਮੈਂ ਪਿੰਡਾਂ ਦੇ ਵਿੱਚ ਆ ਨਹੀਂ ਰਿਹਾ ਜਾਂ ਲੋਕਾਂ ਨੂੰ ਮਿਲ ਨਹੀਂ ਰਿਹਾ। ਇਹ ਸ਼ਿਕਾਇਤ ਦਾ ਮੌਕਾ ਨਹੀਂ ਦੇਊਂਗਾ। ਹਾਂ, ਮੈਂ ਕੰਮ ਉੱਧਰੋਂ ਘਟਾ ਜ਼ਰੂਰ ਲਊਂਗਾ ਤੇ ਪਰ ਮੈਂ ਛੱਡੂੰਗਾ ਨਹੀਂ ਕੰਮ, ਹੈ ਨਾ। ਤੇ ਦੂਜਾ ਇਹ ਵੀ ਜਿਹੜੇ ਜਿਨ੍ਹਾਂ ਕਲਾਕਾਰਾਂ ਦਾ ਤੁਸੀਂ ਨਾਂ ਲਿਆ, ਉਹ ਅਦਰ ਪਾਰਟੀਆਂ ਤੋਂ ਨੇ। ਤੁਸੀਂ ਇਹਦਾ ਵੀ ਦੱਸਿਆ ਕਰੋ ਕਿ Bhagwant Mann ਵੀ ਤਾਂ ਇੱਕ ਕਲਾਕਾਰ ਨੇ।
ਅਸੀਂ ਜ਼ਿਕਰ ਕੀਤਾ ਉਹਨਾਂ ਦਾ ਕਿ ਉਹ ਤਾਂ ਮੁੱਖ ਮੰਤਰੀ ਨੇ, ਉਹ ਤਾਂ ਦੇਖਦੇ ਨੇ, ਪਰ ਸਨੀ ਦਿਓਲ ਨਜ਼ਰ
ਨਹੀਂ। ਤੇ ਬਲਕਾਰ ਸਿੱਧੂ ਵੀ ਕਲਾਕਾਰ ਨੇ।
ਬਿਲਕੁਲ, ਉਹ ਤੁਹਾਡੇ ਐਮਐਲਏ।
ਤੇ ਅਨਮੋਲ ਗਗਨਮਾਨ ਵੀ ਕਲਾਕਾਰ ਨੇ। ਈਵਨ ਦਹੀਆ ਸਾਹਿਬ ਵੀ ਜਿਹੜੇ ਦਿਹਾਤੀ ਆਪਣਾ ਫਿਰੋਜ਼ਪੁਰ ਦਿਹਾਤੀ ਤੋਂ ਐਮਐਲਏ ਨੇ, ਉਹ ਵੀ ਕਲਾਕਾਰ ਨੇ। ਇੱਕ ਦੋ ਹੋਰ ਵੀ ਹੋਣਗੇ ਤੇ ਉਹਨਾਂ ਦਾ ਵੀ ਜ਼ਿਕਰ ਕਰਿਆ ਕਰੋ, ਉਹ ਬੰਦੇ ਕਿਵੇਂ ਲੋਕਾਂ 'ਚ ਰਹਿੰਦੇ ਨੇ।
ਕਿ ਆਮ ਆਦਮੀ ਪਾਰਟੀ ਜੋ ਹੈ ਉਹ ਕਲਾਕਾਰਾਂ ਨੂੰ ਐਬਜ਼ੌਰਬ ਕਰ ਲੈਂਦੀ ਹੈ।
ਜੀ।
ਇੱਥੇ ਕਲਾਕਾਰ ਵੀ ਚਾਹੇ ਆ ਜਾਏ, ਉਹ ਲੋਕਾਂ 'ਚ ਵਿਚਰਦਾ ਤੇ ਕਈ ਕਿਸ ਤਰ੍ਹਾਂ ਦੇ ਲੋਕ ਤੁਹਾਨੂੰ ਸਵਾਲ ਕਰਦੇ ਨੇ, ਕਿਉਂਕਿ ਤੁਸੀਂ ਸਰਕਾਰ ਦਾ ਹਿੱਸਾ ਅਜੇ ਨਹੀਂ ਹੋ, ਤੁਸੀਂ ਪਾਰਟੀ ਦਾ ਅਜੇ ਹਿੱਸਾ ਹੋ, ਤਾਂ ਕੀ ਲੋਕਾਂ ਦੀਆਂ ਸ਼ਿਕਾਇਤਾਂ ਜਾਂ ਕੀ ਤੁਹਾਡੇ ਕੋਲ ਲੋਕ ਮੁੱਦੇ ਲੈ ਕੇ ਆਉਂਦੇ ਨੇ?
ਵਿਚਰੂਗਾ ਜੀ, ਹਾਂਜੀ। ਕੋਈ ਖਾਸ ਨਹੀਂ, ਬਸ ਬਸ ਛੋਟੀਆਂ ਛੋਟੀਆਂ ਮੰਗਾਂ ਨੇ ਜੀ ਕਿ ਉਹ ਬਹੁਤ ਜ਼ਰੂਰੀ ਵੀ ਨੇ। ਕੋਈ ਸੜਕ ਟੁੱਟੀ ਹੋਈ ਹੈ, ਕੋਈ ਰਹਿ ਜਾਂਦੀ ਹੈ ਅੱਧੀ, ਤੇ ਜਾਂ ਕੋਈ ਗਰਾਊਂਡ ਨਹੀਂ ਕਿਤੇ, ਜਾਂ ਕਿਤੇ ਪਾਣੀ ਦੀ ਨਿਕਾਸੀ ਨਹੀਂ। ਇਹ ਜ਼ਿਆਦਾਤਰ ਇਹ ਮੁੱਦੇ ਲੈ ਕੇ ਆਉਂਦੇ ਲੋਕ।
ਤੇ ਕੁਝ ਟਿਪਸ ਦਿੰਦੇ ਨੇ Bhagwant Mann ਤੁਹਾਨੂੰ?
ਅਜੇ ਤਾਂ ਟਾਈਮ ਹੀ ਨਹੀਂ ਲੱਗਿਆ, ਅਜੇ ਤਾਂ ਇੱਧਰ ਹੀ ਜਦੋਂ ਦਾ ਉਹਨਾਂ ਨੇ ਮੈਨੂੰ ਭੇਜਿਆ ਇੱਧਰ ਮੈਦਾਨ ਦੇ ਵਿੱਚ ਹੀ, ਮਤਲਬ ਗੱਲਬਾਤ ਹੁੰਦੀ ਹੈ ਜ਼ਰੂਰ, ਤੇ ਪਰ ਇੰਨੀ ਗੱਲਬਾਤ ਨਹੀਂ ਹੁੰਦੀ ਵੀ ਕਿ ਕਿਸੇ ਮੁੱਦੇ ਤੇ ਅਸੀਂ ਜ਼ਿਆਦਾ ਦੇਰ ਗੱਲਬਾਤ ਕਰੀਏ।
ਰੋਡ ਅਸੀਂ ਦੇਖਿਆ ਸੀ ਇੱਕ ਵਾਰ ਤੁਸੀਂ ਰੈਲੀ ਕਰ ਰਹੇ ਸੀ, ਉਦੋਂ ਨਵਾਂ ਨਵਾਂ ਤੁਸੀਂ ਜੁਆਇਨ ਕੀਤਾ ਸੀ, ਤੁਸੀਂ ਫੋਨ ਲਗਾ ਲਿਆ ਸੀ Bhagwant Mann ਨੂੰ। ਤੇ ਇੱਕ ਉਹਦਾ ਫਾਇਦਾ ਹੋ ਸਕਦਾ ਹੈ ਕਿ ਤੁਸੀਂ ਬਹੁਤ ਨੇੜੇ ਹੋ ਤੇ ਤੁਸੀਂ ਲੋਕਾਂ ਨੂੰ ਇਹ ਵੀ ਜਾ ਕੇ ਪ੍ਰਚਾਰ ਕਰਦੇ ਹੋਵੋਗੇ ਕਿ ਮੈਂ ਸਾਥੀ ਵੀ ਹਾਂ ਉਹਨਾਂ ਦਾ, ਦੋਸਤ ਹਾਂ, ਤੇ ਜਦੋਂ ਅਗਰ ਐਮਪੀ ਬਣਦਾ ਤਾਂ ਤੁਹਾਡੇ ਮੁੱਦੇ ਛੇਤੀ ਹੱਲ ਕਰਵਾ ਦਿਆ ਕਰਾਂਗਾ।
ਦੇਖੋ, ਮੈਂ ਨਹੀਂ ਇਹ ਗੱਲ ਕਹਿੰਦਾ, ਪਰ ਸਾਡੇ ਲੋਕ ਹੀ ਇਹ ਗੱਲ ਕਹਿੰਦੇ ਨੇ ਤੇ ਉਹ ਕਾਫੀ ਹੱਦ ਤੱਕ ਸੱਚ ਵੀ ਹੈ ਕਿ ਲੋਕ ਇਸ ਗੱਲ ਨੂੰ ਵੀ ਬਹੁਤ ਵਧੀਆ ਮੰਨ ਰਹੇ ਨੇ ਕਿ ਕੋਈ Bhagwant Mann ਦਾ ਸਾਥੀ ਸਾਡੇ ਇਸ ਹਲਕੇ ਦੇ ਵਿੱਚ ਆਇਆ।
ਲੋਕਾਂ 'ਚ ਤੁਸੀਂ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਬਾਬਾ ਫਰੀਦ ਦੀ ਧਰਤੀ ਨੂੰ ਹਰਿਆ ਭਰਿਆ ਬਣਾਉਣਾ ਹੈ, ਵਾਤਾਵਰਨ ਤੇ ਉੱਤੇ ਵੱਧ ਤੋਂ ਵੱਧ ਕੰਮ ਕਰਨਾ ਹੈ ਨਾ, ਪਾਣੀਆਂ ਤੇ ਕਰਨਾ, ਫਿਰ ਇੱਥੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਦਾ, ਫਿਰ ਪਿੰਡ ਪਿੰਡ ਪਲੇ ਗਰਾਊਂਡ ਵਗੈਰਾ ਬਣਾਉਣੇ ਆ, ਬੱਚੇ ਜਿਹਦੇ ਕਰਕੇ ਖੇਡਾਂ ਨਾਲ ਜੁੜਨ, ਹੈ ਨਾ। ਬਾਕੀ ਸਕਿੱਲ ਡਿਵੈਲਪਮੈਂਟ ਯੂਨੀਵਰਸਿਟੀ ਜਾਂ ਸਕਿੱਲ ਸੈਂਟਰ ਇੱਥੇ ਖੋਲ੍ਹੇ ਜਾਣ, ਜਿਹਦੇ ਨਾਲ ਬੱਚਿਆਂ ਨੂੰ ਹੱਥੀਂ ਕੋਈ ਹੁਨਰ ਆਉਂਦਾ ਹੋਵੇ, ਕਿਉਂਕਿ ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ ਉਹ ਕਦੇ ਭੁੱਖਾ ਨਹੀਂ ਮਰਦਾ। ਤੇ ਇਹੋ ਜਿਹਾ ਕੁਛ ਲੈ ਕੇ ਆਵਾਂਗੇ ਜੀ ਇਸ ਇਲਾਕੇ ਦੇ ਲਈ।
ਠੀਕ ਹੈ, ਬਹੁਤ ਬਹੁਤ ਧੰਨਵਾਦ karamjit anmol ਜੀ ਗੱਲਬਾਤ ਕਰਨ ਦੇ ਲਈ।
Thank you ਜੀ।
ਸੋ ਲਗਾਤਾਰ ਪ੍ਰਚਾਰ ਕਰ ਰਹੇ ਨੇ ਫਰੀਦਕੋਟ 'ਚ, ਹਾਲਾਂਕਿ ਜਿੱਤ ਦਾ ਵੀ ਦਾਅਵਾ ਕਰ ਰਹੇ ਨੇ, ਕਹਿ ਰਹੇ ਨੇ ਮੇਰਾ ਮੁਕਾਬਲਾ ਜੋ ਹੈ ਮੇਰੇ ਨਾਲ ਹੈ। ਬਾਕੀ ਉਮੀਦਵਾਰਾਂ ਬਾਰੇ ਜ਼ਿਆਦਾ ਕੁਝ ਨਹੀਂ ਕਹਿ ਰਹੇ। ਤੁਸੀਂ ਇਹਨਾਂ ਦਾ ਅਲੱਗ ਸਟਾਈਲ ਹੈ ਕਿ ਹਮਲਾਵਰ ਨਹੀਂ ਨੇ ਵਿਰੋਧੀਆਂ ਤੇ, ਆਪਣੇ ਸਟਾਈਲ 'ਚ ਨਿਕਲ ਰਹੇ ਨੇ। ਬਾਕੀ ਇਹਨਾਂ ਦਾ ਸਟਾਈਲ ਕਿੰਨਾ ਚੱਲਦਾ, ਇਹਨਾਂ ਦਾ ਅੰਦਾਜ਼ ਲੋਕਾਂ ਨੂੰ ਕਿੰਨਾ ਪਸੰਦ ਆਉਂਦਾ ਹੈ, ਜੋ ਇਹ ਦਾਅਵੇ ਕਰ ਰਹੇ ਨੇ, ਜੋ ਇਹ ਮੁੱਦਿਆਂ ਦੀ ਗੱਲ ਕਰ ਰਹੇ ਨੇ, ਦੇਖਦੇ ਹਾਂ ਉਹ ਲੋਕਾਂ 'ਚ ਕਿੰਨੇ ਕੁ ਪਹੁੰਚਦੇ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ ਇਸ ਗੱਲਬਾਤ ਬਾਰੇ ਤੇ ਫਰੀਦਕੋਟ ਦੇ ਮੁਕਾਬਲੇ ਬਾਰੇ? ਤੁਹਾਨੂੰ ਕੀ ਲੱਗਦਾ ਕਿ ਕਿਹੜਾ ਜੋ ਉਮੀਦਵਾਰ ਹੈ ਉਹ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਰਿਹਾ ਜਾਂ ਹੋਰ ਕਿਹਦਾ ਮੁੱਖ ਮੁਕਾਬਲਾ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾ ਪਰਸਨ ਅਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਫਰੀਦਕੋਟ।